ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਪਾਵਨ ਬਚਨ, ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਗੁਰੂ ਅਮਰਦਾਸ ਜੀ ਮਹਾਰਾਜ ਗੁਰਗੱਦੀ ਤੇ ਸੋਭਨੀਕ ਹੋਣ ਤੋਂ ਪਹਿਲਾਂ ਉਹਨਾਂ ਦਾ ਨਿਯਮ ਹੈ ਕਿ ਹਰ ਸਾਲ ਗੰਗਾ ਦੇ ਇਸ਼ਨਾਨ ਲਈ ਜਾਇਆ ਕਰਦੇ ਨੇ। ਇੱਕ ਵਾਰ ਜਾ ਰਹੇ ਨੇ, ਸਾਧੂ ਮਿਲਿਆ, ਇਕੱਠੇ ਸਫ਼ਰ ਕਰ ਰਹੇ ਨੇ। ਉਸ ਸਾਧੂ ਨੇ ਪਾਣੀ ਪੀਣ ਦੀ ਇੱਛਾ ਜ਼ਾਹਰ ਕੀਤੀ। ਬਾਬਾ ਅਮਰਦਾਸ ਜੀ ਪਾਣੀ ਲੈ ਕੇ ਆਏ, ਉਸਨੇ ਪਾਣੀ ਪੀ ਲਿਆ ਤੇ ਸੁਭਾਵਿਕ ਹੀ ਪੁੱਛ ਲਿਆ, ਤੁਹਾਡਾ ਗੁਰੂ ਕੌਣ ਹੈ? ਗੁਰੂ ਅਮਰਦਾਸ ਜੀ ਨੇ ਉੱਤਰ ਦਿੱਤਾ, ਮੈਂ ਅਜੇ ਗੁਰੂ ਧਾਰਨ ਨਹੀਂ ਕੀਤਾ। ਉਹ ਸਾਧੂ ਬੜਾ ਦੁਖੀ ਹੋਇਆ ਕਿ ਨਿਗੁਰੇ ਦੇ ਹੱਥੋਂ ਪਾਣੀ ਪੀਣ ਦੇ ਨਾਲ ਮੇਰਾ ਧਰਮ ਤੇ ਮੇਰਾ ਜਨਮ ਭ੍ਰਸ਼ਟ ਹੋ ਗਿਆ। ਇਹ ਸ਼ਬਦ ਬਾਬਾ ਅਮਰਦਾਸ ਦੇ ਹਿਰਦੇ ਦੇ ਵਿੱਚ ਇੱਕ ਤੀਰ ਵਾਂਗੂ ਲੱਗ ਗਏ ਤੇ ਉਸ ਦੀ ਕਸਕ ਹਮੇਸ਼ਾ ਬਣੀ ਰਹੀ। ਗੁਰੂ ਅਮਰਦਾਸ ਜੀ ਮਹਾਰਾਜ ਰਿਸ਼ਤੇ ਵਿੱਚ ਲੱਗਦੀ ਨੂੰਹ ਬੀਬੀ ਅਮਰੋ, ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸੁਪੁੱਤਰੀ, ਉਹ ਸਵੇਰ ਵੇਲੇ ਹਰ ਰੋਜ਼ ਘਰ ਦਾ ਕੰਮ ਕਾਜ ਕਰਦੀ ਹੋਈ ਬਾਣੀ ਉਚਾਰਨ ਕਰਦੀ ਹੈ, ਬਾਣੀ ਪੜ੍ਹਦੀ ਹੈ ਤੇ ਬਾਬਾ ਅਮਰਦਾਸ ਉਸ ਬਾਣੀ ਨੂੰ ਸੁਣਦੇ ਨੇ। ਇੱਕ ਦਿਨ ਸ਼ਬਦ ਸਰਵਣ ਕਰ ਰਹੇ ਸੀ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਮਾਰੂ ਰਾਗ ਅੰਦਰ। ਕਰਣੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੁਇ ਲੇਖ ਭਏ, ਜਿਉ ਜਿਉ ਕਿਰਤ ਚਲਾਏ ਤਿਉ ਚੱਲੀਏ, ਤਉ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਰਾਸ ਰਸ ਚੋਗ ਚੁਗੇ ਨਿਤ ਫਾਸੈ ਛੂਟਸ ਮੂੜੇ ਕਵਨ ਗੁਣੀ। ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਕੋਇਲੇ ਪਾਪ ਪੜੇ ਤਿਸ ਉਪਰ ਮਨ ਜਲਿਆ, ਸੰਨੀ ਚਿੰਤ ਪਈ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੇ ਤਨੇਹਾ। ਏਕ ਨਾਮ ਅੰਮ੍ਰਿਤ ਮੁਖ ਦੇਵੈ, ਤੋ ਨਾਨਕ ਤ੍ਰਿਸ਼ਟਸ ਦੇਹਾ।
ਭਇਆ ਮਨੂਰ। ਮਨੂਰ ਸੜਿਆ ਹੋਇਆ ਲੋਹਾ, ਜਿਹੜਾ ਕਿਸੇ ਕੰਮ ਦਾ ਨਹੀਂ। ਉਹ ਕੰਚਨ ਹੋ ਸਕਦਾ ਹੈ ਗੁਰੂ ਮਿਲੇ ਤਾਂ। ਇਹ ਕਿਸ ਦੀ ਬਾਣੀ ਪੜ੍ਹ ਰਹੇ ਹੋ ਬੇਟੇ? ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਹੈ। ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ। ਉਹ ਤੇ ਹੁਣ ਸੱਚਖੰਡ ਗਮਨ ਕਰ ਗਏ ਨੇ, ਪਰੰਤੂ ਮੇਰੇ ਪਿਤਾ ਜੀ ਗੱਦੀ ਤੇ ਸੋਭਨੀਕ ਨੇ। ਚੱਲ ਉਹਨਾਂ ਕੋਲ ਚੱਲੀਏ। ਤੇ ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸ਼ਰਨ ਆਏ ਨੇ। ਗੁਰੂ ਪਿਆਰਿਓ, ਗੁਰੂ ਵਾਲੇ ਹੋਣਾ ਕਿੰਨਾ ਜ਼ਰੂਰੀ ਹੈ। ਸਤਿਗੁਰ ਦੀ ਬਾਣੀ ਦਾ ਫਰਮਾਨ ਹੈ, ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਸਿੱਧ ਗੋਸ਼ਟ। ਮੇਰਾ ਜਨਮ ਸਤਿਗੁਰ ਦੇ ਘਰੇ ਹੋਇਆ, ਮੇਰਾ ਆਉਣਾ ਜਾਣਾ ਮਿਟ ਗਿਆ। ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਮੇਰੀ ਆਤਮਾ ਨੇ ਬੜੇ ਘਰਾਂ ਵਿੱਚ ਵਾਸਾ ਕੀਤਾ, ਭਾਵ ਮੈਂ ਬਹੁਤ ਜੂਨਾਂ ਹੰਢਾਈਆਂ, ਫਿਰ ਮੇਰਾ ਵਾਸਾ ਰਾਮ ਦੇ ਗਰਭ ਵਿੱਚ ਹੋ ਗਿਆ, ਭਾਵ ਗੁਰੂ ਦੇ ਘਰੇ। ਸਾਡਾ ਜਨਮ ਦੋ ਕਿਸਮ ਦਾ ਹੈ। ਸਰੀਰਕ ਜਨਮ ਮਾਤਾ ਪਿਤਾ ਦੇ ਘਰੇ ਹੁੰਦਾ ਹੈ, ਜੋ ਸਾਡਾ ਆਤਮਿਕ ਜਨਮ ਹੈ ਨਾ, ਉਹ ਗੁਰੂ ਦੇ ਘਰੇ ਹੁੰਦਾ ਹੈ। ਸਾਡਾ ਸਰੀਰ ਵੀ ਸਰੀਰ ਤੇ ਆਤਮਾ ਦਾ ਸੁਮੇਲ ਹੈ। ਸਰੀਰ ਦਾ ਜਨਮ ਮਾਤਾ ਪਿਤਾ ਦੇ ਘਰੇ ਤੇ ਆਤਮਾ ਦਾ ਜਨਮ ਉਹ ਗੁਰੂ ਘਰੇ ਹੁੰਦਾ ਹੈ। ਹਰੇਕ ਧਰਮ ਦੇ ਵਿੱਚ ਗੁਰੂ ਧਾਰਨ ਕਰਨ ਦੀ ਵਿਧੀ ਹੈ। ਜੋ ਸਿੱਖ ਧਰਮ ਦੇ ਵਿੱਚ ਇਹ ਵਿਧੀ ਹੈ, ਇਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ਿਸ਼ ਕੀਤੀ ਹੋਈ ਰਹੁ ਰੀਤ ਹੈ। ਚਰਨ ਧੋਏ ਰਹਿਰਾਸ ਕਰ ਚਰਨਾਮ੍ਰਿਤ ਸਿੱਖਾਂ ਪਿਲਾਇਆ। ਇਹ ਚਰਨ ਪਹੁਲ ਸੀ। ਹੌਲੀ ਹੌਲੀ ਸਤਿਗੁਰੂ ਸਮਰੱਥ ਨੇ, ਜਾਣੀ ਜਾਣ ਨੇ, ਉਹਨਾਂ ਨੂੰ ਪਤਾ ਸੀ ਕਿ ਕਿਸੇ ਦਿਨ ਇਸ ਨੇ ਸ਼ਬਦ ਪਹੁਲ ਦਾ ਰੂਪ ਧਾਰਨ ਕਰਨਾ ਹੈ। ਫਿਰ ਸਤਿਗੁਰੂ ਜਦੋਂ ਕਿਸੇ ਸਿੱਖ ਨੇ ਆ ਕੇ ਬੇਨਤੀ ਕਰਨੀ, ਸਿੱਖੀ ਬਖਸ਼ੋ, ਤਾਂ ਕਿਸੇ ਮੁਖੀ ਸਿੱਖ ਨੂੰ ਕਹਿ ਦੇਣਾ ਕਿ ਇਸ ਨੂੰ ਤੂੰ ਇਸ ਬਾਣੀ ਦਾ ਪਾਠ ਕਰਕੇ ਜੋ ਜਲ ਹੈ ਉਹ ਛਕਾ ਦੇ, ਤੇ ਉਹ ਸਿੱਖ ਪੰਥ ਵਿੱਚ ਸ਼ਾਮਲ ਹੋ ਜਾਂਦਾ ਸੀ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਰਪਾ ਕਰਕੇ ਦੇਹਧਾਰੀ ਗੁਰੂ ਦੀ ਜੋ ਪਰੰਪਰਾ ਸੀ, ਉਸ ਨੂੰ ਸਮੇਟਦੇ ਹੋਏ ਜੋ ਸ਼ਬਦ ਗੁਰੂ ਦੀ ਪਰੰਪਰਾ ਉਹ ਆਰੰਭ ਕੀਤੀ। ਇਹ ਪਰੰਪਰਾ ਨਿਵੇਕਲੀ ਹੈ। ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਸਿੱਧਾਂ ਨੇ ਪੁੱਛਿਆ ਸੀ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ? ਉੱਤਰ ਕੀ ਸੀ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਹੀ ਗੁਰੂ ਹੈ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾਨ। ਗੁਰੂ ਰਾਮਦਾਸ ਜੀ ਮਹਾਰਾਜ ਨੂੰ ਸਿੱਖਾਂ ਨੇ ਪੁੱਛਿਆ, ਸਤਿਗੁਰੂ, ਸਤਿਗੁਰੂ ਦਾ ਸਰੂਪ ਕੀ ਹੁੰਦਾ ਹੈ? ਤਾਂ ਕਾਨੜਾ ਰਾਗ ਵਿੱਚ ਸਤਿਗੁਰਾਂ ਨੇ ਬਖਸ਼ਿਸ਼ ਕਰਕੇ ਫਰਮਾਇਆ ਸੀ, ਸਤਿਗੁਰ ਬਚਨ, ਬਚਨ ਹੈ ਸਤਿਗੁਰ, ਭਾਦਰ ਮੁਕਤ ਜਨਾਵੇ ਕੋ। ਉਹ ਗੁਰੂ ਪਿਆਰਿਓ, ਸਤਿਗੁਰੂ ਬਚਨ ਹੁੰਦੇ ਆ, ਬਚਨ ਹੀ ਸਤਿਗੁਰੂ ਹੁੰਦਾ ਹੈ। ਸਤਿਗੁਰੂ ਬਾਣੀ ਹੈ, ਬਾਣੀ ਹੀ ਸਤਿਗੁਰੂ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸੋ ਗੁਰੂ ਧਾਰਨ ਕਰਨਾ ਮਨੁੱਖਾ ਜਨਮ ਨੂੰ ਸਫਲ ਕਰਨ ਵਾਸਤੇ ਮਨੁੱਖੀ ਜੀਵਨ ਦਾ ਜੋ ਉਦੇਸ਼ ਹੈ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਰੰਗ ਕਾਲੇ ਦੇ ਸੰਜਰੀਆ, ਜਗਦੀਸ਼ ਨੂੰ ਮਿਲਣ ਵਾਸਤੇ ਗੁਰੂ ਵਾਲੇ ਬਣਨਾ ਬੜਾ ਜ਼ਰੂਰੀ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਪੰਜ ਪਿਆਰੇ ਅੰਮ੍ਰਿਤ ਤਿਆਰ ਕਰਦੇ ਨੇ ਤੇ ਅੰਮ੍ਰਿਤ ਅਭਿਲਾਸ਼ੀਆਂ ਨੂੰ ਜੋ ਪਹੁਲ, ਖੰਡੇ ਕੀ ਪਹੁਲ, ਉਹ ਬਖਸ਼ਦੇ ਨੇ। ਇਸ ਦੇ ਨਾਲ ਪ੍ਰਾਣੀ ਉਹ ਗੁਰੂ ਵਾਲਾ ਬਣ ਜਾਂਦਾ ਹੈ। ਸੋ ਪਹੁਲ ਛਕਣੀ, ਅੰਮ੍ਰਿਤ ਪਾਨ ਕਰਨਾ, ਹਰਿ ਅੰਮ੍ਰਿਤ ਪਾਨ ਕਰੋ ਸਾਧ ਸੰਗ, ਅੰਮ੍ਰਿਤ ਪੀਵਹੁ ਸਦਾ ਚਿਰ ਜੀਵਹੁ, ਹਰ ਸਿਮਰਤ ਅਨੰਦ ਅਨੰਤਾ, ਰੰਗ ਤਮਾਸਾ ਪੂਰਨ ਆਸਾ, ਕਭੈ ਨ ਵਿਆਪੈ ਚਿੰਤਾ। ਸੋ ਵਿਧੀ ਅਨੁਸਾਰ ਅੰਮ੍ਰਿਤ ਪਾਨ ਕਰਨਾ ਹਰੇਕ ਗੁਰਸਿੱਖ ਦਾ ਫਰਜ਼ ਹੈ। ਅੰਮ੍ਰਿਤ ਦੇ ਦਾਤੇ ਸਤਿਗੁਰੂ ਹੈ। ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨ ਜਾਣਾ ਦੂਆ ਤੀਆ।
ਪੰਜ ਪਿਆਰੇ, ਗੁਰੂ ਦੀ ਕਲਾ ਵਰਤਦੀ ਹੈ ਉਹਨਾਂ ਵਿੱਚ, ਉਹ ਗੁਰੂ ਦੀ ਹਜ਼ੂਰੀ ਦੇ ਵਿੱਚ ਹੀ ਅੰਮ੍ਰਿਤ ਪਾਨ ਕਰਵਾ ਸਕਦੇ ਹਨ। ਪੰਜ ਪਿਆਰੇ ਕਿੰਨੇ ਵੀ ਉੱਚੇ ਜੀਵਨ ਵਾਲੇ ਹੋਣ, ਨਾਮ ਅਭਿਆਸੀ ਹੋਣ, ਪਰੰਤੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਹਜ਼ੂਰੀ ਤੋਂ ਬਿਨਾਂ ਉਹ ਅੰਮ੍ਰਿਤ ਪਾਨ ਨਹੀਂ ਕਰਵਾ ਸਕਦੇ। ਸੋ ਅੰਮ੍ਰਿਤ ਦੀ ਬਖਸ਼ਿਸ਼ ਗੁਰੂ ਤੋਂ ਹੀ ਹੁੰਦੀ ਹੈ ਤੇ ਇਹ ਪੰਜਾਂ ਪਿਆਰਿਆਂ ਰਾਹੀਂ ਗੁਰੂ ਦੀ ਕਲਾ ਵਰਤਦੀ ਹੈ। ਇਸ ਵਾਸਤੇ ਗੁਰੂ ਪਿਆਰਿਓ, ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣ ਕੇ ਗੁਰੂ ਦਾ ਬਚਨ ਕਮਾਈਏ। ਗੁਰੂ ਦਾ ਬਚਨ ਕਮਾਉਂਦੇ ਹੋਏ ਜੋ ਸਾਡਾ ਜੀਵਨ ਦਾ ਮਨੋਰਥ ਹੈ, ਉਸ ਦੀ ਪ੍ਰਾਪਤੀ ਵੱਲ ਨੂੰ ਯਤਨ ਕਰੀਏ, ਉੱਦਮ ਕਰੀਏ। ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਸੋ ਨਿਗੁਰਾ ਹੋਣ ਦਾ ਜੋ ਕਲੰਕ ਹੈ, ਉਸ ਤੋਂ ਬਚੀਏ। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।